ਜੇ ਤੁਸੀਂ ਵੀ ਜ਼ਿਆਦਾ Instagram ਰੀਲਾਂ ਤੇ YouTube shorts ਦੇਖਦੇ ਹੋ, ਜਿਹਦੇ 'ਚ ਅੱਜ ਕੱਲ੍ਹ ਦੇ ਜਾਅਲੀ ਸੋਸ਼ਲ ਮੀਡੀਆ ਇਨਫਲੂਐਂਸਰ ਐਨਕਾਂ ਜਿਹੀਆਂ ਲਾ ਕੇ, ਵਧੀਆ ਵਧੀਆ ਕੱਪੜੇ ਪਾ ਕੇ, ਐਨ ਫੁੱਲ ਕੌਨਫੀਡੈਂਸ ਨਾਲ ਕਹਿਣ ਲੱਗੇ ਪਏ ਹੁੰਦੇ ਆ ਵੀ ਜਿਹੜੇ ਬੰਦੇ ਘਰ ਖਰੀਦਦੇ ਆ ਉਹ ਤਾਂ ਉੱਲੂ ਨੇ, ਘਰ ਤਾਂ ਤੁਹਾਨੂੰ ਹਮੇਸ਼ਾ ਰੈਂਟ 'ਤੇ ਹੀ ਲੈਣਾ ਚਾਹੀਦਾ। ਤਾਂ ਫਿਰ ਇਹੀਆਂ ਜਿਹੀਆਂ ਗੱਲਾਂ ਸੋਸ਼ਲ ਮੀਡੀਆ 'ਤੇ ਚੱਲਣ ਕਰਕੇ ਲੋਕ ਆਪਣੀ ਲਾਈਫ ਦਾ ਜਿਹੜਾ ਇੰਨਾ ਵੱਡਾ ਡਿਸੀਜਨ ਹੁੰਦਾ ਉਹ ਗਲਤ ਲੈ ਬਹਿੰਦੇ ਆ। ਪਰ ਜੇ ਤੁਸੀਂ ਆਹ ਵਾਲੀ ਵੀਡੀਓ ਲਾਸਟ ਤੱਕ ਦੇਖੋਗੇ ਤਾਂ ਅੱਜ ਮੈਂ ਤੁਹਾਨੂੰ ਰੈਂਟ ਵਰਸਸ ਬਾਏ ਦਾ ਫਾਈਨਲ ਆਨਸਰ ਦੱਸੂੰਗਾ, ਇਮੋਸ਼ਨਲ, ਫਾਈਨੈਂਸ਼ੀਅਲ, ਪ੍ਰੈਕਟੀਕਲ ਸਾਰੇ ਪਰਸਪੈਕਟਿਵਸ ਤੋਂ। ਜੇ ਤੁਸੀਂ ਵੀ ਘਰ ਖਰੀਦਣ ਦੀ ਸੋਚ ਰਹੇ ਹੋ, ਜਾਂ ਤੁਹਾਨੂੰ ਲੱਗਦਾ ਵੀ ਰੈਂਟ 'ਤੇ ਹੀ ਰਹਿਣਾ ਸਹੀ ਆ, ਜਾਂ ਤੁਹਾਨੂੰ ਲੱਗਦਾ ਵੀ real estate 'ਚ ਪੈਸੇ ਲਾਉਣ ਨਾਲੋਂ ਸਾਨੂੰ ਸਟਾਕ ਮਾਰਕੀਟ 'ਚ ਜ਼ਿਆਦਾ ਪੈਸੇ ਲਾਉਣੇ ਚਾਹੀਦੇ ਆ ਕਿਉਂਕਿ ਉੱਧਰ ਜ਼ਿਆਦਾ ਰਿਟਰਨ ਮਿਲਦੇ ਆ, ਪਰ ਇੱਦਾਂ ਨਹੀਂ ਹੈਗਾ। ਅੱਜ ਮੈਂ ਆਹ ਸਾਰੀਆਂ ਗੱਲਾਂ ਦੀ ਕਾਲੀ ਸੱਚਾਈ ਜੋ ਤੁਹਾਡੇ ਤੋਂ ਲੁਕੋਈ ਜਾਂਦੀ ਆ ਉਹ ਰਿਵੀਲ ਕਰੂੰਗਾ। ਮੈਂ ਬਾਕੀਆਂ ਵਾਂਗੂ ਕੂਲ ਲੱਗਣ ਲਈ ਕੋਈ ਵੀ ਫੇਕ ਪੁਣਾ ਨਹੀਂ ਕਰੂੰਗਾ ਤਾਂ ਕਿ ਮੈਨੂੰ ਵਿਊ ਵੱਧ ਆਉਣ। ਆਪਾਂ ਸਿੱਧੀ ਤੇ ਸਪਸ਼ਟ ਗੱਲ ਕਰਾਂਗੇ। ਤਾਂ ਜੋ ਫਿਰ ਵੀਡੀਓ ਨੂੰ ਸ਼ੁਰੂ ਕਰੀਏ। ਪਹਿਲਾਂ ਆਪਾਂ ਸਮਝਦੇ ਹਾਂ ਵੀ ਲੋਕਾਂ 'ਚ ਆਹ ਰੈਂਟ 'ਤੇ ਰਹਿਣ ਵਾਲੇ ਨੈਰੇਟਿਵ ਦੀ ਸ਼ੁਰੂਆਤ ਕਿਵੇਂ ਹੋਈ। ਜਿਵੇਂ ਮੰਨ ਲਓ ਕਿ ਇੱਕ ਕੋਈ ਘਰ ਆ ਜਿਹਦੀ ਕੀਮਤ ਇੱਕ ਕਰੋੜ ਆ, ਤਾਂ ਕਿਹਾ ਜਾਂਦਾ ਵਾ ਕਿ ਉਹ ਇੱਕ ਕਰੋੜ ਵਾਲੇ ਘਰ 'ਚ ਤੁਹਾਨੂੰ ਜੇ ਤੁਸੀਂ ਰੈਂਟ 'ਤੇ ਰਹਿੰਦੇ ਹੋ ਤਾਂ ਤੁਹਾਨੂੰ ਸਿਰਫ ਤਿੰਨ ਲੱਖ ਹੀ ਦੇਣਾ ਪੈਂਦਾ ਇੱਕ ਸਾਲ ਦਾ, ਮਤਲਬ ਕਿ ਪੱਚੀ ਹਜ਼ਾਰ ਪਰ ਮਹੀਨਾ, ਯਾਨੀ ਕਿ ਇੱਕ ਕਰੋੜ ਦੇ ਘਰ ਦਾ ਸਾਲ ਦਾ ਰੈਂਟ ਸਿਰਫ ਤਿੰਨ ਪਰਸੈਂਟ, ਕਿਉਂਕਿ ਤਿੰਨ ਪਰਸੈਂਟ ਦੀ ਰੈਂਟ ਯੀਲਡ ਹੁੰਦੀ ਹੈ ਇੰਡੀਆ 'ਚ ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼ 'ਚ। ਇਹ ਸਹੀ ਗੱਲ ਆ, ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼ ਦੀ ਰੈਂਟ ਯੀਲਡ ਢਾਈ ਤਿੰਨ ਪਰਸੈਂਟ ਕੁ ਹੁੰਦੀ ਆ ਆਪਣੇ ਇੱਥੇ ਇੰਡੀਆ 'ਚ। ਤਾਂ ਕਰਕੇ ਫਿਰ ਤੁਹਾਨੂੰ ਇੱਕ ਕਰੋੜ ਵਾਲਾ ਘਰ ਵੀਹ ਪੱਚੀ ਹਜ਼ਾਰ, ਸਤਾਈ ਹਜ਼ਾਰ 'ਤੇ ਮਹੀਨੇ ਦੇ ਰੈਂਟ 'ਤੇ ਮਿਲਣਾ ਜਾਇਜ਼ ਆ। ਅਤੇ ਜਦੋਂ ਫਿਰ ਆਪਾਂ ਆਹ ਰੈਂਟ ਵਾਲੇ ਸਿਨੈਰੀਓ ਨੂੰ ਘਰ ਖਰੀਦਣ ਨਾਲ ਕੰਪੇਅਰ ਕਰਦੇ ਹਾਂ, ਤਾਂ ਉਦੋਂ ਜਦੋਂ ਮੰਨ ਲਓ ਤੁਸੀਂ ਆਹੀ ਇੱਕ ਕਰੋੜ ਦਾ ਘਰ ਖਰੀਦਣਾ, ਉਦੋਂ ਤੁਹਾਨੂੰ ਪੱਚੀ ਤੀਹ ਲੱਖ ਦੀ ਡਾਊਨ ਪੇਮੈਂਟ ਕਰਨੀ ਪੈਂਦੀ ਆ, ਕਿਉਂਕਿ ਜਿਹੜੀਆਂ ਬੈਂਕਾਂ ਨੇ ਉਹ ਸੱਤਰ ਪਝੱਤਰ ਪਰਸੈਂਟ ਦਾ ਹੀ ਲੋਨ ਫਾਈਨਾਂਸ ਕਰਦੀਆਂ, ਬਾਕੀ ਦੀ ਡਾਊਨ ਪੇਮੈਂਟ ਤੁਹਾਨੂੰ ਪੱਲਿਓਂ ਕਰਨੀ ਪੈਂਦੀ ਆ। ਤਾਂ ਫਿਰ ਪਹਿਲਾਂ ਤੁਹਾਨੂੰ ਵੀਹ ਪੱਚੀ ਲੱਖ ਦੀ ਡਾਊਨ ਪੇਮੈਂਟ ਕਰਨੀ ਪੈਣੀ ਆ ਅਤੇ ਪਝੱਤਰ ਲੱਖ ਦਾ ਜੇ ਤੁਸੀਂ ਲੋਨ ਲੈ ਵੀ ਰਹੇ ਹੋ, ਜਿਹੜਾ ਕਿ ਅੱਜ ਕੱਲ੍ਹ ਸਾਢੇ ਅੱਠ ਨੌ ਪਰਸੈਂਟ 'ਤੇ ਮਿਲਦਾ, ਅਤੇ ਫਿਰ ਉਹ ਲੋਨ ਲੈ ਕੇ ਜੇ ਤੁਸੀਂ ਆਪਦਾ ਘਰ ਖਰੀਦਣ ਦੀ ਜਿਹੜੀ ਈ ਐਮ ਆਈ ਆ ਉਹ ਵੀਹ ਸਾਲ ਦੀ ਬਣਵਾਉਂਦੇ ਹੋ, ਤਾਂ ਤੁਹਾਡੀ ਜਿਹੜੀ ਪਰ ਮੰਥ ਦੀ ਈ ਐਮ ਆਈ ਆ ਉਹ ਸੱਤਰ ਹਜ਼ਾਰ ਦੀ ਬਣੂਗੀ। ਉਦੋਂ ਬਾਅਦ ਜੇ ਤੁਸੀਂ ਘਰ ਖਰੀਦਿਆ ਤਾਂ ਉਹਦੀ ਮੇਨਟੇਨੈਂਸ 'ਤੇ ਵੀ ਖਰਚਾ ਆਊਗਾ, ਸਾਲ ਦਾ ਲੱਖ ਡੇਢ ਲੱਖ ਤਾਂ ਇੱਧਰ ਮੇਨਟੇਨੈਂਸ 'ਤੇ ਹੀ ਲੱਗ ਜਾਇਆ ਕਰਨਾ ਵਾ। ਤਾਂ ਫਿਰ ਇਹਨੂੰ ਜਦੋਂ ਕੰਪੇਅਰ ਕੀਤਾ ਜਾਂਦਾ ਵੀ ਇੱਕ ਪਾਸੇ ਤਾਂ ਤੁਸੀਂ ਪੱਚੀ ਹਜ਼ਾਰ ਪਰ ਮਹੀਨੇ ਦਾ ਰੈਂਟ ਦੇ ਕੇ ਇੱਕ ਕਰੋੜ ਵਾਲੇ ਘਰ 'ਚ ਆਰਾਮ ਨਾਲ ਰਹਿ ਸਕਦੇ ਹੋ, ਪਰ ਜੇ ਤੁਸੀਂ ਉਹੀ ਘਰ ਖਰੀਦਣ ਜਾਂਦੇ ਹੋ ਤਾਂ ਤੁਹਾਨੂੰ ਹਰੇਕ ਮਹੀਨੇ ਸੱਤਰ ਹਜ਼ਾਰ ਦੀ ਈ ਐਮ ਆਈ ਭਰਨੀ ਪਊਗੀ, ਉਹ ਵੀ ਵੀਹ ਸਾਲਾਂ ਤੱਕ। ਤਾਂ ਫਿਰ ਲੱਖ ਡੇਢ ਲੱਖ ਉਹਦੀ ਮੇਨਟੇਨੈਂਸ 'ਤੇ ਖਰਚਾ ਆਊ। ਤਾਂ ਕਰਕੇ ਫਿਰ ਇਹਨਾਂ ਤਿੰਨਾਂ ਚੀਜ਼ਾਂ 'ਤੇ ਖਰਚਾ ਕਰਨ ਨਾਲੋਂ ਤਾਂ ਆਪਾਂ ਨੂੰ ਪੱਚੀ ਹਜ਼ਾਰ ਦਾ ਰੈਂਟ ਦੇ ਕੇ ਰਹਿਣਾ ਹੀ ਸਹੀ ਆਪਸ਼ਨ ਲੱਗਦਾ। ਪਰ ਇੱਦਾਂ ਨਹੀਂ ਹੈਗਾ, ਇਹ ਸਿਰਫ ਅੱਧੀ ਇਨਫੋਰਮੇਸ਼ਨ ਆ ਅਤੇ ਅੱਧਾ ਸੱਚ ਹਮੇਸ਼ਾ ਝੂਠ ਹੀ ਹੁੰਦਾ ਵਾ ਇੱਕ ਤਰ੍ਹਾਂ ਦਾ। ਅਤੇ ਲੋਕ ਤੁਹਾਨੂੰ ਹਰੇਕ ਵਾਰੀ ਰੀਲਾਂ ਸ਼ੋਰਟਾਂ 'ਚ ਬਸ ਇੰਨਾ ਕੁ ਦੱਸ ਕੇ ਚਲੇ ਜਾਂਦੇ ਆ ਅਤੇ ਫਿਰ ਤੁਹਾਡੇ ਦਿਮਾਗ 'ਚ ਇਹੀ ਬਹਿ ਜਾਂਦਾ ਵੀ ਰੈਂਟ 'ਤੇ ਰਹਿਣਾ ਹੀ ਸਹੀ ਆ, ਘਰ ਖਰੀਦਣ ਨੂੰ ਛੱਡੋ ਪਰੇ। ਪਰ ਹੁਣ ਮੈਂ ਤੁਹਾਨੂੰ ਪੂਰਾ ਸੱਚ ਦੱਸਦਾ। ਜਿਵੇਂ ਹੁਣ ਮੈਂ ਤੁਹਾਨੂੰ ਬਾਕੀਆਂ ਵਾਂਗੂ ਉੱਪਰੋਂ ਉੱਪਰੋਂ ਦੱਸਿਆ ਵੀ ਤੁਹਾਨੂੰ ਰੈਂਟ ਦੇਣਾ ਪੈਣਾ ਸਿਰਫ ਪੱਚੀ ਹਜ਼ਾਰ, ਪਰ ਜੇ ਤੁਸੀਂ ਉਹੀ ਘਰ ਖਰੀਦਣਾ ਤਾਂ ਤੁਹਾਨੂੰ ਪਝੱਤਰ ਹਜ਼ਾਰ ਦੀ ਈ ਐਮ ਆਈ ਦੇਣੀ ਪੈਣੀ ਆ, ਮਤਲਬ ਕਿ ਰੈਂਟ ਨਾਲੋਂ ਤੁਹਾਨੂੰ ਤਿੰਨ ਗੁਣਾ ਜ਼ਿਆਦਾ ਪੈਸੇ ਦੇਣੇ ਪੈਣੇ ਜੇ ਤੁਸੀਂ ਘਰ ਖਰੀਦਣ ਦੀ ਸੋਚਦੇ ਹੋ। ਇੱਥੇ ਇੱਕ ਮੇਨ ਚੀਜ਼ ਲੁਕਾਈ ਗਈ ਆ, ਰੈਂਟ ਹਰੇਕ ਸਾਲ ਛੇ, ਸੱਤ, ਅੱਠ ਪਰਸੈਂਟ ਨਾਲ ਵਾਧਾ ਵੀ ਰਹਿੰਦਾ, ਪਰ ਤੁਹਾਡੀ ਜਿਹੜੀ ਈ ਐਮ I ਆ ਉਹ ਤਾਂ ਵੀਹ ਸਾਲ ਤੱਕ ਸੇਮ ਹੀ ਰਹੂਗੀ। ਹੁਣ ਦੇਖੋ, ਜੇ ਰੈਂਟ ਹਰੇਕ ਸਾਲ ਸੱਤ ਅੱਠ ਪਰਸੈਂਟ ਵੱਧਦਾ ਤਾਂ ਮਤਲਬ ਹਰੇਕ ਦਸ ਸਾਲ ਬਾਅਦ ਤੁਹਾਡਾ ਰੈਂਟ ਡਬਲ ਹੋ ਜਾਣਾ। ਮਤਲਬ ਕਿ ਜਿਹੜੇ ਘਰ ਦਾ ਤੁਸੀਂ ਅੱਜ ਰੈਂਟ ਪੱਚੀ ਹਜ਼ਾਰ ਦੇ ਰਹੇ ਹੋ, ਜੇ ਅਗਲੇ ਦਸ ਸਾਲਾਂ ਤੱਕ, ਦਸ ਸਾਲਾਂ ਬਾਅਦ 'ਚ ਵੀ ਤੁਸੀਂ ਉਹੀ ਘਰ 'ਚ ਰਹਿੰਦੇ ਹੋ, ਤਾਂ ਤੁਹਾਡਾ ਪੱਚੀ ਹਜ਼ਾਰ ਤੋਂ ਰੈਂਟ ਵੱਧ ਕੇ ਪੰਜਾਹ ਹਜ਼ਾਰ ਹੋ ਜਾਣਾ ਅਤੇ ਉਦੋਂ ਅਗਲੇ ਵੀਹ ਸਾਲ ਬਾਅਦ ਤੁਹਾਨੂੰ ਉਹੀ ਘਰ 'ਚ ਰਹਿਣ ਲਈ ਇੱਕ ਲੱਖ ਦਾ ਰੈਂਟ ਦੇਣਾ ਪੈਣਾ। ਉਹੀ ਜੇ ਤੁਸੀਂ ਇਹੀ ਘਰ ਖਰੀਦ ਲਿਆ ਹੁੰਦਾ ਤਾਂ ਤੁਹਾਨੂੰ ਵੀਹ ਸਾਲ ਤੱਕ ਸਿਰਫ ਸੱਤਰ ਹਜ਼ਾਰ ਹੀ ਦੇਣੇ ਪੈਣੇ ਸੀ, ਨਾ ਇਦੋਂ ਵੱਧ ਨਾ ਇਦੋਂ ਘੱਟ, ਅਤੇ ਇੱਕੀਵੇਂ ਸਾਲ 'ਚ ਤੁਸੀਂ ਉਹ ਘਰ 'ਚ ਰਹਿਣ ਲਈ ਇੱਕ ਰੁਪਈਆ ਵੀ ਨਹੀਂ ਦੇਣਾ। ਪਰ ਜੇ ਤੁਸੀਂ ਘਰ ਨਾ ਖਰੀਦਿਆ ਤਾਂ ਤੁਹਾਨੂੰ ਵੀਹ ਸਾਲਾਂ ਬਾਅਦ 'ਚ ਇੱਕ ਲੱਖ ਦਾ ਰੈਂਟ ਦੇਣਾ ਪਊ ਅਤੇ ਤੀਹ ਸਾਲਾਂ ਬਾਅਦ 'ਚ ਦੋ ਲੱਖ ਐਂਡ ਸੋ ਔਨ। ਤਾਂ ਕਰਕੇ ਫਿਰ ਸ਼ੁਰੂ ਦੇ ਪੰਜ ਸੱਤ ਕੁ ਸਾਲ ਤਾਂ ਲੱਗਦਾ ਵੀ ਈ ਐਮ I ਦੇਣੀ ਗਲਤ ਆ, ਕਿਉਂਕਿ ਰੈਂਟ ਨਾਲੋਂ ਤਿੱਗਣੀ ਹੁੰਦੀ ਆ। ਪਰ ਜਿਵੇਂ ਜਿਵੇਂ ਟਾਈਮ ਅੱਗੇ ਵੱਧਦਾ ਰਹਿੰਦਾ, ਤੁਹਾਡੀ ਈ ਐਮ I fixed ਰਹਿੰਦੀ ਆ ਅਤੇ ਥੋੜ੍ਹੀ ਬਹੁਤ ਫਲਕਚੁਏਟ ਹੁੰਦੀ ਆ। ਉਹ ਚਲੋ ਥੋੜ੍ਹੀ ਕੁ ਵੱਧਦੀ ਵੀ ਆ, ਥੋੜ੍ਹੀ ਜਿਹੀ ਘੱਟਦੀ ਵੀ ਆ, ਬਰਾਬਰ ਜੇ ਹੋ ਜਾਂਦਾ ਕੰਮ ਫਿਰ। ਪਰ ਰੈਂਟ ਤਾਂ ਹਰੇਕ ਸਾਲ ਵਧਣਾ ਹੀ ਵਧਣਾ, ਮਿਨੀਮਮ ਪੰਜ ਪਰਸੈਂਟ ਤਾਂ ਵਧੂਗਾ ਹੀ, ਸ਼ਾਇਦ ਸੱਤ ਅੱਠ ਪਰਸੈਂਟ ਵੱਧ ਜਾਵੇ। ਤਾਂ ਕਰਕੇ ਫਿਰ ਇੱਦਾਂ ਆਪਾਂ ਕਈ ਵਾਰ ਗਲਤ ਡਿਸੀਜਨ ਲੈ ਬਹਿੰਦੇ ਹਾਂ। ਜੇ ਤਾਂ ਤੁਸੀਂ ਹਜੇ ਯੰਗ ਹੋ, ਆਪਣੇ ਟਵੈਂਟੀਜ਼ 'ਚੋਂ, ਥਰਟੀਜ਼ 'ਚੋਂ, ਤਾਂ ਤੁਸੀਂ ਈ ਐਮ I ਦੇ ਸਕਦੇ ਹੋ ਕਿਉਂਕਿ ਤੁਸੀਂ ਹਜੇ ਕਮਾ ਰਹੇ ਹੋ। ਪਰ ਜੇ ਤੁਸੀਂ ਸੋਚਦੇ ਹੋ ਵੀ ਨਹੀਂ, ਮੈਂ ਤਾਂ ਜ਼ਿੰਦਗੀ ਭਰ ਘਰ ਖਰੀਦਣਾ ਹੀ ਨਹੀਂ, ਰੈਂਟ 'ਤੇ ਹੀ ਰਹਿਣਾ ਸਹੀ ਆ, ਤਾਂ ਫਿਰ ਜਦੋਂ ਤੁਸੀਂ ਸੱਠ ਸੱਤਰ ਸਾਲ ਦੇ ਹੋ ਗਏ, ਰਹਿਣਾ ਤਾਂ ਉਦੋਂ ਵੀ ਪੈਣਾ ਹੀ ਆ ਕਿਸੇ ਨਾ ਕਿਸੇ ਘਰ 'ਚ, ਪਰ ਉਦੋਂ ਤੁਹਾਨੂੰ ਰੈਂਟ ਵੀ ਕਿੰਨਾ ਦੋ ਤਿੰਨ ਲੱਖ ਦੇਣਾ ਪੈਣਾ ਵਾ ਅਤੇ ਹੋ ਸਕਦਾ ਕਿ ਉਦੋਂ ਤੁਹਾਡੇ ਕੋਲ ਪੈਸੇ ਨਾ ਹੋਣ ਜ਼ਿਆਦਾ ਅਤੇ ਤੁਸੀਂ ਤੁਹਾਡੇ ਲਈ ਕੰਮ ਵੀ ਕਰਨਾ ਔਖਾ ਹੋਊਗਾ ਕਿਉਂਕਿ ਤੁਸੀਂ ਬੁੜੇ ਹੋ ਗਏ ਹੋਵੋਗੇ। ਰੈਂਟ ਤਾਂ ਉਦੋਂ ਤੱਕ ਬਹੁਤ ਵੱਧ ਜਾਣਾ। ਹਜੇ ਤਾਂ ਆਪਾਂ ਸਿਰਫ ਵੀਹ ਸਾਲ ਦਾ ਕੈਲਕੂਲੇਟ ਕੀਤਾ ਵੀ ਪੱਚੀ ਹਜ਼ਾਰ ਤੋਂ ਇੱਕ ਲੱਖ ਹੋ ਜਾਣਾ, ਇਹੀ ਚਾਲੀ ਸਾਲਾਂ ਨੂੰ ਚਾਰ ਲੱਖ ਹੋ ਜਾਣਾ ਵਾ, ਉਦੋਂ ਕਿਵੇਂ ਦਓਗੇ ਇੰਨਾ ਰੈਂਟ ਤੁਸੀਂ? ਤਾਂ ਫਿਰ ਆਪਣੇ 'ਤੇ ਥੋੜ੍ਹਾ ਜਿਹਾ ਫਾਈਨੈਂਸ਼ੀਅਲ ਬਰਡਨ ਲੈਣਾ ਕਦੋਂ ਸਹੀ ਆ? ਜਦੋਂ ਤੁਸੀਂ ਯੰਗ ਹੋ, ਪੈਸੇ ਕਮਾ ਰਹੇ ਹੋ, ਤੁਹਾਡੀ ਵਧੀਆ ਨੌਕਰੀ ਲੱਗੀ ਹੋਈ ਆ, ਜਾਂ ਫਿਰ ਜਦੋਂ ਤੁਸੀਂ ਬੁੜੇ ਹੋ ਗਏ ਅਤੇ ਕਮਾਉਣ ਦਾ ਤੁਹਾਡੇ ਕੋਲ ਕੋਈ ਸੋਰਸ ਵੀ ਨਾ ਰਿਹਾ। ਪਰ ਹੁਣ ਇਹ ਵੀ ਨਹੀਂ ਕਿ ਤੁਸੀਂ ਆਪਣੀ ਔਕਾਤ ਤੋਂ ਬਾਹਰ ਜਾ ਕੇ ਘਰ ਖਰੀਦਣ ਬਹਿ ਜਾਓ, ਜਿਵੇਂ ਆਪਾਂ ਕਈ ਵਾਰੀ ਗਲਤੀ ਕਰਦੇ ਹਾਂ। ਇੱਕ ਬੈਲੈਂਸਡ ਲੈਵਲ ਦਾ ਜੇ ਹੋਮ ਲੋਨ ਲੈਤਾ ਜਾਵੇ, ਮਤਲਬ ਕਿ ਤੁਹਾਡੀ ਜਿਹੜੀ ਸੈਲਰੀ ਆ ਉਹਦੇ 'ਚੋਂ ਤੁਹਾਨੂੰ ਵੀਹ ਪੱਚੀ ਪਰਸੈਂਟ ਤੋਂ ਜ਼ਿਆਦਾ ਨਾ ਦੇਣਾ ਪਵੇ ਆਪਦੇ ਹੋਮ ਲੋਨ ਦੀ ਈ ਐਮ I ਲਈ। ਮਤਲਬ ਜੇ ਤੁਸੀਂ ਮਹੀਨੇ ਦਾ ਇੱਕ ਲੱਖ ਰੁਪਈਆ ਕਮਾ ਰਹੇ ਹੋ ਤਾਂ ਤੁਹਾਡੀ ਜਿਹੜੀ ਹੋਮ ਲੋਨ ਦੀ ਈ ਐਮ I ਆ ਉਹ ਵੀਹ ਪੱਚੀ ਹਜ਼ਾਰ ਤੋਂ ਵੱਧ ਨਹੀਂ ਬਣਨੀ ਚਾਹੀਦੀ। ਜੇ ਇੱਕ ਲੱਖ ਤੋਂ ਘੱਟ ਵੱਧ ਕਮਾ ਰਹੇ ਹੋ ਤਾਂ ਉਹਦੇ ਹਿਸਾਬ ਨਾਲ ਵੀ ਤੁਹਾਨੂੰ ਆਪਦੀ ਸੈਲਰੀ ਦਾ ਜਾਣੀ ਵੀਹ ਪੱਚੀ ਪਰਸੈਂਟ ਹਿੱਸੇ ਦੀ ਸੈਲਰੀ ਲੱਗਣੀ ਚਾਹੀਦੀ ਹੈ ਤੁਹਾਡੇ ਹੋਮ ਲੋਨ ਦੀ ਈ ਐਮ I 'ਚ। ਇੱਦਾਂ ਜੇ ਤੁਸੀਂ ਆਪਣੀ ਸੈਲਰੀ ਦੇ ਹਿਸਾਬ ਨਾਲ ਘਰ ਖਰੀਦ ਰਹੇ ਹੋ ਤਾਂ ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਫਿਰ ਹੋਮ ਲੋਨ ਦੀ ਜਿਹੜੀ ਵਧੀਆ ਗੱਲ ਆ ਉਹ ਇਹ ਆ ਕਿ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਤਾਂ ਇਹ ਸਾਢੇ ਛੇ ਸੱਤ ਪਰਸੈਂਟ 'ਤੇ ਮਿਲ ਰਿਹਾ ਸੀ ਅਤੇ ਅੱਜ ਦੇ ਟਾਈਮ 'ਚ ਵੀ ਇਹ ਸਾਢੇ ਅੱਠ ਨੌ ਪਰਸੈਂਟ ਦੇ ਨੇੜੇ ਤੇੜੇ ਮਿਲ ਰਿਹਾ। ਇਹਦੇ 'ਚ ਵੀ ਜੇ ਮੈਂ ਟੈਕਸ ਰਿਡਕਸ਼ਨ ਨੂੰ ਇਨਕਲੂਡ ਕਰ ਲਵਾਂ ਅਤੇ ਕੁਛ ਜਿਹੜੀਆਂ ਸਬਸਿਡੀਜ਼ ਮਿਲਦੀਆਂ ਉਹਨਾਂ ਨੂੰ ਇਨਕਲੂਡ ਕਰ ਲਵਾਂ ਤਾਂ ਇਹ ਘੱਟ ਕੇ ਅੱਠ ਨੌ ਪਰਸੈਂਟ ਤੋਂ ਘੱਟ ਕੇ ਸਿਰਫ ਛੇ ਸੱਤ ਪਰਸੈਂਟ 'ਤੇ ਹੀ ਆ ਜਾਣਾ ਅਤੇ ਇੰਨੀ ਕੁ ਤਾਂ ਮਹਿੰਗਾਈ ਵੀ ਵੱਧਦੀ ਰਹਿੰਦੀ ਆ। ਮਤਲਬ ਜੇ ਮੈਂ ਮਹਿੰਗਾਈ ਨਾਲ ਇਸ ਵਿਆਜ ਨੂੰ ਐਡਜਸਟ ਕਰਾਂ ਤਾਂ ਬੇਸਿਕਲੀ ਬੈਂਕ ਤੁਹਾਨੂੰ ਜ਼ੀਰੋ ਪਰਸੈਂਟ ਵਿਆਜ 'ਤੇ ਹੋਮ ਲੋਨ ਦੇ ਰਿਹਾ ਤੁਹਾਡਾ ਘਰ ਬਣਵਾਉਣ ਲਈ, ਤਾਂ ਇਹਦਾ ਫਾਇਦਾ ਤੁਸੀਂ ਕਿਉਂ ਨਹੀਂ ਉਠਾਉਣਾ ਚਾਹੋਗੇ ਫਿਰ? ਹੁਣ ਇਹ 'ਚ ਇੱਕ ਗੱਲ ਹੋਰ ਆਉਂਦੀ ਹੈ ਜਿਹੜੀ ਅੱਜ ਕੱਲ੍ਹ ਜ਼ਿਆਦਾ ਪੋਪੂਲਰ ਆ। ਅੱਜ ਕੱਲ੍ਹ ਦੇ ਜਿਹੜੇ ਜਾਅਲੀ ਇਨਫਲੂਐਂਸਰ ਆ ਉਹ ਐਂ ਕਹਿੰਦੇ ਆ ਵੀ ਤੁਸੀਂ ਘਰ ਖਰੀਦੋ ਨਾ, ਰੈਂਟ 'ਤੇ ਹੀ ਲਓ, ਚਾਹੇ ਤੁਹਾਡੇ ਕੋਲ ਪੈਸੇ ਹੈਗੇ ਆ ਤਾਂ ਵੀ, ਕਿਉਂਕਿ ਇੱਕ ਕਰੋੜ ਦੇ ਘਰ ਦਾ ਰੈਂਟ ਹੋਊਗਾ ਪੱਚੀ ਹਜ਼ਾਰ, ਪਰ ਜੇ ਤੁਸੀਂ ਉਹੀ ਘਰ ਖਰੀਦਦੇ ਹੋ ਤਾਂ ਤੁਹਾਨੂੰ ਦੇਣਾ ਪਊਗਾ ਸੱਤਰ ਹਜ਼ਾਰ। ਪਰ ਜੇ ਤੁਸੀਂ ਉਹ ਘਰ ਨਾ ਖਰੀਦ ਕੇ ਰੈਂਟ 'ਤੇ ਰਹਿੰਦੇ ਹੋ ਤਾਂ ਤੁਹਾਡਾ ਪੰਤਾਲੀ ਹਜ਼ਾਰ ਬਚੂਗਾ ਅਤੇ ਉਹੀ ਪੰਤਾਲੀ ਹਜ਼ਾਰ ਨੂੰ ਤੁਸੀਂ ਸਟਾਕ ਮਾਰਕੀਟ ਜਾਂ ਮਿਊਚੁਅਲ ਫੰਡ 'ਚ ਇਨਵੈਸਟ ਕਰ ਦਿਓ। ਉੱਥੇ ਤੁਹਾਡੇ ਪੈਸੇ ਬਹੁਤ ਜਲਦੀ ਕੰਪਾਊਂਡ ਹੋ ਕੇ ਗਰੋ ਹੋਣਗੇ ਅਤੇ ਵੀਹ ਸਾਲਾਂ ਬਾਅਦ 'ਚ ਉਹ ਇੰਨੇ ਬਣ ਜਾਣਗੇ ਕਿ ਉਦੋਂ ਤੁਸੀਂ ਇੱਕ ਨਹੀਂ ਦੋ ਘਰ ਖਰੀਦ ਸਕੋਗੇ, ਉਹ ਵੀ ਸਿੱਧੇ ਕੈਸ਼ 'ਤੇ। ਹੂੰ ਥਿਊਰੀ 'ਚ ਤਾਂ ਇਹ ਵੀ ਆਪਸ਼ਨ ਵਧੀਆ ਲੱਗ ਰਿਹਾ, ਪਰ ਆਜੋ ਹੁਣ ਇਹਦੀ ਵੀ ਸੱਚਾਈ ਜਾਣਦੇ ਹਾਂ। ਹੁਣ ਆਪਾਂ ਇੱਦਾਂ ਮੰਨਦੇ ਹਾਂ ਕਿ ਚਲੋ ਤੁਸੀਂ ਸੱਤਰ ਹਜ਼ਾਰ ਦੀ ਈ ਐਮ I ਛੱਡ ਕੇ ਰੈਂਟ 'ਤੇ ਰਹਿੰਦੇ ਹੋ, ਪੱਚੀ ਹਜ਼ਾਰ ਦਿੰਦੇ ਹੋ ਰੈਂਟ ਦਾ, ਅਤੇ ਤੁਸੀਂ ਜਿਹੜਾ ਪੰਤਾਲੀ ਹਜ਼ਾਰ ਸੇਵ ਕਰਦੇ ਹੋ ਉਹਨੂੰ ਤੁਸੀਂ ਕਿਸੇ ਮਿਊਚੁਅਲ ਫੰਡ 'ਚ ਇਨਵੈਸਟ ਕਰਦੇ ਹੋ, ਜਿੱਥੇ ਤੁਹਾਨੂੰ ਔਨ ਐਨ ਐਵਰੇਜ ਚੌਦਾਂ ਪਰਸੈਂਟ ਦਾ ਰਿਟਰਨ ਮਿਲਦਾ ਐਕਸਪੈਂਸ ਰੇਸ਼ੋ ਕੱਟ ਕਟਾ ਕੇ। ਇੱਦਾਂ ਇਨਵੈਸਟ ਕਰਨ ਨਾਲ ਤੁਹਾਡੇ ਕੋਲ ਨੌ ਦਸ ਸਾਲ 'ਚ ਹੀ ਇੱਕ ਕਰੋੜ ਰੁਪਈਆ ਬਣ ਜਾਣਾ। ਤਾਂ ਫਿਰ ਇਹ ਬਿਲਕੁਲ ਸਹੀ ਗੱਲ ਆ ਵੀ ਕਿ ਤੁਸੀਂ ਵੀਹ ਸਾਲ ਕੀ ਦਸ ਸਾਲ 'ਚ ਹੀ ਆਪਣਾ ਘਰ ਖਰੀਦ ਲਵੋਗੇ। ਇਹ ਲੌਜੀਕਲ ਲੱਗ ਰਿਹਾ। ਆਪਾਂ ਵੀਹ ਸਾਲ ਦੀ ਈ ਐਮ I ਕਿਉਂ ਪੇ ਕਰੀਏ, ਇੱਥੇ ਤਾਂ ਆਪਣੇ ਦਸ ਸਾਲ ਬਚ ਰਹੇ ਆ, ਦਸ ਸਾਲ 'ਚ ਹੀ ਘਰ ਉਹ ਮੇਰਾ ਹੋ ਜਾਊਗਾ। ਪਰ ਇਹਦੇ 'ਚ ਵੀ ਇੱਕ ਮੇਨ ਗੱਲ ਮਿਸਿੰਗ ਆ, ਹਮੇਸ਼ਾ ਸਾਲੀ ਅੱਧੀ ਜਾਣਕਾਰੀ ਦੱਸੀ ਜਾਂਦੀ ਆ, ਮੈਨੂੰ ਬਹੁਤ ਗੁੱਸਾ ਚੜ੍ਹਦਾ ਫਿਰ। ਫਿਨਾਂਸ 'ਚ ਲੋਕ ਕੂਲ ਦਿਖਣ ਲਈ ਅੱਧੀ ਅਧੂਰੀ ਜਾਣਕਾਰੀ ਦਿੰਦੇ ਆ ਇਹ 'ਚ, ਪਰ ਥੋੜ੍ਹੀ ਜਿਹੀ ਗਲਤੀ ਆਪਣੀ ਵੀ ਆ, ਆਪਾਂ ਹੀ ਉਹਨਾਂ ਵੀਡੀਓ ਨੂੰ ਜ਼ਿਆਦਾ ਵਿਊ ਦਿੰਦੇ ਹਾਂ, ਲਾਈਕ ਕਰਦੇ ਹਾਂ, ਸ਼ੇਅਰ ਕਰਦੇ ਹਾਂ, ਤਾਂ ਕਰਕੇ ਫਿਰ ਉਹ ਵੀ ਜਾਣ ਕੇ ਇਹੀਆਂ ਜਿਹੀਆਂ ਵੀਡੀਓ ਬਣਾਉਂਦੇ ਆ। ਪਰ ਮੈਂ ਉਹਨਾਂ ਵਾਲਾ ਕੰਮ ਨਹੀਂ ਕਰੂੰਗਾ, ਚਾਹੇ ਮੇਰੀ ਵੀਡੀਓ 'ਤੇ ਵਿਊ ਘੱਟ ਹੀ ਆਉਣ। ਹੁਣ ਦੇਖੋ, ਜੇ ਤੁਸੀਂ ਦਸ ਸਾਲ ਬਾਅਦ ਉਹ ਵਾਲਾ ਘਰ ਖਰੀਦਣ ਨੂੰ ਫਿਰ ਰਹੇ ਹੋ ਤਾਂ ਤੁਹਾਨੂੰ ਕੀ ਲੱਗਦਾ ਵੀ ਉਹ ਵਾਲੇ ਘਰ ਦਾ ਰੇਟ ਉਦੋਂ ਤੱਕ ਉਨਾ ਹੀ ਰਹੂਗਾ? real estate ਦਾ ਕੀ ਪ੍ਰਾਈਸ ਵੱਧਦਾ ਨਹੀਂਗਾ? ਇੰਡੀਆ 'ਚ real estate ਨੇ ਤਕਰੀਬਨ ਦਸ ਬਾਰਾਂ ਪਰਸੈਂਟ ਦਾ ਕੈਪੀਟਲ ਐਪਰੀਸ਼ੀਏਸ਼ਨ ਕੀਤਾ ਵਾ। ਮਤਲਬ ਕਿ ਜਿਹੜਾ ਘਰ ਅੱਜ ਇੱਕ ਕਰੋੜ ਦਾ ਵਾ, ਜੇ ਤੁਸੀਂ ਉਹੀ ਦਸ ਸਾਲ ਬਾਅਦ ਜਾ ਕੇ ਖਰੀਦਣ ਨੂੰ ਫਿਰ ਰਹੇ ਹੋ ਤਾਂ ਉਦੋਂ ਨੂੰ ਉਹ ਦੋ ਪੁਆਇੰਟ ਪੰਜ ਕਰੋੜ ਦਾ ਹੋ ਜਾਣਾ। ਅਤੇ ਇੰਡੀਆ 'ਚ ਘਰਾਂ ਦੇ ਪ੍ਰਾਈਸ ਇੰਨੇ ਵੱਧਦੇ ਕਿਉਂ ਰਹਿੰਦੇ ਆ? ਇਹਦੇ ਪਿੱਛੇ ਵੀ ਕਈ ਕਾਲੇ ਰਾਜ ਨੇ ਜੋ ਕਿਸੇ ਨੂੰ ਨਹੀਂ ਪਤਾ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਉਹਨਾਂ ਰਾਜਾਂ ਨੂੰ ਵੀ ਰਿਵੀਲ ਕਰਾਂ ਤਾਂ ਕਮੈਂਟਾਂ 'ਚ ਯੈਸ ਟਾਈਪ ਕਰ ਦਿਓ, ਫਿਰ ਮੈਂ ਉਹਦੇ 'ਤੇ ਵੀ ਇੱਕ ਡੈਡੀਕੇਟਿਡ ਵੀਡੀਓ ਬਣਾ ਦੂੰਗਾ। ਹੁਣ ਚਲੋ ਵਾਪਸ ਆਹ ਵਾਲੀ ਵੀਡੀਓ 'ਤੇ ਆਉਂਦੇ ਹਾਂ। ਇੱਥੇ ਕਈ ਲੋਕ ਕਹਿਣਗੇ ਵੀ real estate ਦੇ ਪ੍ਰਾਈਸ ਇੰਨੀ ਜਲਦੀ ਨਹੀਂ ਵੱਧਦੇ ਹੈਗੇ, ਵੀ ਸਾਡੇ ਘਰਾਂ ਦੇ ਰੇਟ ਤਾਂ ਵਧੇ ਨਹੀਂ ਗੇ, ਜਾਂ ਸਾਡੇ ਯਾਰ ਦੋਸਤ ਤੇ ਰਿਸ਼ਤੇਦਾਰਾਂ ਦੇ ਘਰਾਂ ਦੇ ਰੇਟ ਵੀ ਕੁਛ ਜ਼ਿਆਦਾ ਨਹੀਂ ਵਧੇ, ਜ਼ਮੀਨਾਂ ਦੇ ਵੀ। ਪਰ ਕਿਸੇ ਸਿੰਗਲ ਬੰਦੇ ਦੇ ਐਕਸਪੀਰੀਅੰਸ ਨਾਲ ਐਵਰੇਜ ਨੂੰ ਕੰਪੇਅਰ ਕਰਨਾ ਗਲਤ ਹੁੰਦਾ। ਐਂ ਤਾਂ ਕਈ ਕਈ ਸਟਾਕ ਵੀ ਨੇ, ਮਿਊਚੁਅਲ ਫੰਡ ਵੀ ਨੇ ਜਿਹੜੇ ਦਸ ਦਸ ਸਾਲ ਵੱਧਦੇ ਹੀ ਨਹੀਂਗੇ, ਉਦੋਂ ਫਿਰ ਕੈਪੀਟਲ ਲੋਸ ਵੀ ਹੁੰਦਾ। ਤਾਂ ਫਿਰ ਜੇ ਮੈਂ real estate ਨੂੰ ਉਹ ਵਾਲੇ ਸਟਾਕ ਅਤੇ ਉਹ ਵਾਲੇ ਮਿਊਚੁਅਲ ਫੰਡ ਨਾਲ ਕੰਪੇਅਰ ਕਰੂੰਗਾ ਤਾਂ ਫਿਰ ਗਲਤੀ ਹੋਊਗਾ ਨਾ। ਤਾਂ ਕਰਕੇ ਫਿਰ ਮੈਂ real estate ਦੇ ਵੀ ਐਵਰੇਜ ਅਤੇ ਉਹ ਸਟਾਕ ਮਾਰਕੀਟ ਦੇ ਵੀ ਐਵਰੇਜ ਨੂੰ ਇੱਕ ਦੂਜੇ ਨਾਲ ਕੰਪੇਅਰ ਕਰੂੰਗਾ। ਅਤੇ ਐਵਰੇਜ ਇਹ ਕਹਿੰਦਾ ਕਿ ਸਟਾਕ ਮਾਰਕੀਟ ਨੇ ਚੌਦਾਂ ਪੰਦਰਾਂ ਪਰਸੈਂਟ ਦਾ ਰਿਟਰਨ ਦਿੱਤਾ ਵਾ ਅਤੇ real estate ਨੇ ਵੀ ਦਸ ਤੋਂ ਬਾਰਾਂ ਪਰਸੈਂਟ ਦਾ ਰਿਟਰਨ ਦਿੱਤਾ। ਤਾਂ ਕਰਕੇ ਫਿਰ ਇਹ ਵਾਲਾ ਲੌਜਿਕ ਵੀ ਗਲਤ ਆ ਕਿ ਤੁਸੀਂ ਐਸ I P ਕਰ ਲਵੋ, ਆਪਦੇ ਜਿਹੜੇ ਈ ਐਮ I ਵਾਲੇ ਪੈਸੇ ਆ ਉਹ ਬਚਾ ਕੇ ਅਤੇ ਦਸ ਸਾਲ 'ਚ ਹੀ ਘਰ ਖਰੀਦ ਸਕੋ। ਇੱਦਾਂ ਕਦੇ ਨਹੀਂ ਹੋਣਾ, ਕਿਉਂਕਿ ਉਹ ਵਾਲੇ ਘਰ ਦਾ ਰੇਟ ਵੀ ਉਹੀ ਸਪੀਡ ਨਾਲ ਵੱਧ ਰਿਹਾ ਹੋਊਗਾ ਅਤੇ ਤੁਸੀਂ ਹਮੇਸ਼ਾ ਕੈਚ ਅਪ ਹੀ ਕਰਦੇ ਰਹਿ ਜਾਓਗੇ, ਐਕਚੁਅਲ 'ਚ ਉਹਨੂੰ ਖਰੀਦ ਨਹੀਂ ਪਾਓਗੇ। ਹੁਣ ਆਉਂਦਾ ਤੀਜਾ ਅਤੇ ਲਾਸਟ ਸਵਾਲ, ਜਿਹਦੇ ਨਾਲ ਇਹ ਫਾਈਨਲ ਕਲੀਅਰ ਹੋ ਜਾਊਗਾ ਵੀ ਤੁਹਾਨੂੰ ਘਰ ਖਰੀਦਣਾ ਚਾਹੀਦਾ ਜਾਂ ਰੈਂਟ 'ਤੇ ਰਹਿਣਾ ਚਾਹੀਦਾ। ਕਈਆਂ ਦੇ ਮਨ 'ਚ ਹੁਣ ਸਵਾਲ ਆਇਆ ਹੋਣਾ ਵੀ ਤੂੰ ਹੁਣੀ ਹਜੇ ਕਿਹਾ ਵਾ ਹਨਾ ਵੀ real estate 'ਚ ਤਾਂ ਦਸ ਬਾਰਾਂ ਪਰਸੈਂਟ ਦਾ ਰਿਟਰਨ ਮਿਲਦਾ ਅਤੇ ਸਟਾਕ ਮਾਰਕੀਟ 'ਚ ਚੌਦਾਂ ਪੰਦਰਾਂ ਪਰਸੈਂਟ ਦਾ ਰਿਟਰਨ ਮਿਲਦਾ, ਤਾਂ ਫਿਰ ਠੀਕ ਆ ਨਾ, ਅਸੀਂ ਆਰਾਮ ਨਾਲ ਰੈਂਟ 'ਤੇ ਰਹਿੰਦੇ ਹਾਂ, ਆਪਾਂ ਕਿਉਂ ਇਹੋ ਜਿਹੀ ਚੀਜ਼ ਖਰੀਦੀਏ ਜਿਹਦੇ 'ਤੇ ਆਪਾਂ ਨੂੰ ਸਿਰਫ ਚੌਦਾਂ ਪੰਦਰਾਂ ਪਰਸੈਂਟ ਦਾ ਰਿਟਰਨ ਮਿਲੂਗਾ। ਆਪਾਂ ਉਹ ਵਾਲੇ ਪੈਸੇ ਬਚਾ ਕੇ ਈ ਐਮ I ਵਾਲੇ ਉਹ ਉਹਨਾਂ ਨੂੰ ਸਿੱਧਾ ਸਟਾਕ ਮਾਰਕੀਟ 'ਚ ਲਾ ਦਿੰਦੇ ਹਾਂ, ਉੱਥੇ ਆਪਾਂ ਨੂੰ ਘੱਟੋ ਘੱਟ ਚੌਦਾਂ ਪਰਸੈਂਟ ਦਾ ਰਿਟਰਨ ਤਾਂ ਮਿਲੂਗਾ। ਹੁਣ ਇਹਦੇ 'ਚ ਦੋ ਫੈਕਟਰਸ ਨੇ। ਪਹਿਲਾਂ ਆਪਾਂ ਲੈਵਰੇਜ ਨੂੰ ਡਿਸਰਿਗਾਰਡ ਕਰ ਰਹੇ ਹਾਂ।
ਬੈਂਕ ਆਪਾਂ ਨੂੰ ਆਪਣਾ ਘਰ ਬਣਾਉਣ ਲਈ ਹੋਮ ਲੋਨ ਦਿੰਦਾ ਵਾ ਅੱਠ ਨੌ ਪਰਸੈਂਟ 'ਤੇ, ਪਰ ਉਹ ਕਦੇ ਵੀ ਸਟਾਕ ਖਰੀਦਣ ਲਈ ਆਪਾਂ ਨੂੰ ਅੱਠ ਨੌ ਪਰਸੈਂਟ 'ਤੇ ਲੋਨ ਨਹੀਂ ਦੇਣ ਲੱਗਿਆ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਟੈਕਸ ਡਿਡਕਸ਼ਨ ਤੋਂ ਬਾਅਦ, ਇਨਫਲੇਸ਼ਨ ਤੋਂ ਬਾਅਦ ਤੁਹਾਨੂੰ ਜਿਹੜਾ ਪੈਸਾ ਮਿਲ ਰਿਹਾ ਉਹ ਫ੍ਰੀ 'ਚ ਹੀ ਮਿਲ ਰਿਹਾ, ਮਤਲਬ ਉਹਦੇ 'ਤੇ ਤੁਹਾਨੂੰ ਕੋਈ ਵੀ ਵਿਆਜ ਨਹੀਂ ਦੇਣਾ ਪਊਗਾ। ਘਰ ਖਰੀਦਣ ਦਾ ਇੱਕ ਹੋਰ ਫਾਇਦਾ, ਮੰਨ ਲਓ ਜੇ ਤੁਹਾਡੇ ਕੋਲ ਵੀਹ ਪੱਚੀ ਲੱਖ ਰੁਪਈਆ ਹੈਗਾ ਤੇ ਉਹ ਜੇ ਤੁਸੀਂ ਸ਼ੇਅਰ ਮਾਰਕੀਟ ਜਾਂ ਮਿਊਚੁਅਲ ਫੰਡ 'ਚ ਲਾਉਣਾ ਚਾਹੁੰਦੇ ਹੋ, ਜਿੱਥੇ ਤੁਹਾਨੂੰ ਔਨ ਐਨ ਐਵਰੇਜ ਚੌਦਾਂ ਪਰਸੈਂਟ ਦਾ ਰਿਟਰਨ ਮਿਲ ਸਕਦਾ ਜੇ ਸਾਰਾ ਕੁਝ ਸਹੀ ਰਿਹਾ ਤਾਂ। ਪਰ ਜੇ ਤੁਸੀਂ ਘਰ ਖਰੀਦਦੇ ਹੋ ਆਹੀ ਵੀਹ ਪੱਚੀ ਲੱਖ ਦੀ ਡਾਊਨ ਪੇਮੈਂਟ ਕਰਕੇ, ਤੇ ਉਹਦੇ 'ਤੇ ਤਾਂ ਤੁਹਾਨੂੰ ਦਸ ਬਾਰਾਂ ਪਰਸੈਂਟ ਦਾ ਰਿਟਰਨ ਮਿਲੂਗਾ, ਤੇ ਬਾਕੀ ਦਾ ਜਿਹੜਾ ਤੁਸੀਂ ਲੋਨ ਲੈਤਾ ਹੋਣਾ ਬੈਂਕ ਤੋਂ ਸੱਤਰ ਪਝੱਤਰ ਲੱਖ ਦਾ, ਉਹ ਤੁਸੀਂ ਅੱਠ ਨੌ ਪਰਸੈਂਟ 'ਤੇ ਲੈਤਾ ਹੋਣਾ ਹੈ ਨਾ, ਪਰ ਲੱਗੂਗਾ ਤਾਂ ਉਹ ਵੀ ਤੁਹਾਡੇ ਘਰ 'ਤੇ ਹੀ ਨਾ, ਘਰ ਤਾਂ ਉਹ ਤੁਹਾਡਾ ਹੀ ਹੋਊਗਾ। ਅੱਗੇ ਜਾ ਕੇ ਜਦੋਂ ਉਹਦੇ 'ਤੇ ਤੁਹਾਨੂੰ ਬਾਰਾਂ ਪਰਸੈਂਟ ਦਾ ਰਿਟਰਨ ਮਿਲਿਆ ਉਹ ਵਾਲੀ ਪ੍ਰਾਪਰਟੀ 'ਤੇ ਮੰਨ ਲਓ, ਤਾਂ ਫਿਰ ਮੰਨ ਲਓ ਤੁਸੀਂ ਜਿਹੜਾ ਬੈਂਕ ਤੋਂ ਲੋਨ ਲੈਤਾ ਹੋਊਗਾ, ਪੈਸੇ ਲੈਤੇ ਹੋਣਗੇ ਸੱਤਰ ਪਝੱਤਰ ਲੱਖ, ਉਹਦੇ 'ਤੇ ਵੀ ਤੁਸੀਂ ਤਿੰਨ ਪਰਸੈਂਟ ਦਾ ਰਿਟਰਨ ਕਮਾ ਲਓਗੇ। ਮਤਲਬ ਕਿ ਜਿਹੜਾ ਪੈਸਾ ਤੁਹਾਡਾ ਹੈ ਵੀ ਹੈ ਨਹੀਂ ਗਾ, ਉਹਦੇ 'ਤੇ ਵੀ ਤੁਹਾਨੂੰ ਅੱਠ ਨੌ ਪਰਸੈਂਟ ਦਾ ਵਿਆਜ ਦੇ ਕੇ ਦੋ ਤਿੰਨ ਪਰਸੈਂਟ ਦਾ ਫਾਇਦਾ ਹੋ ਰਿਹਾ, ਕਿਉਂਕਿ ਤੁਸੀਂ ਅੱਠ ਨੌ ਪਰਸੈਂਟ ਦੇ ਵਿਆਜ 'ਤੇ ਪੈਸਾ ਲੈ ਕੇ ਦਸ ਬਾਰਾਂ ਪਰਸੈਂਟ ਦਾ ਰਿਟਰਨ ਦੇਣ ਵਾਲੀ ਚੀਜ਼ 'ਤੇ ਲਾ ਰਹੇ ਹੋ। ਹੁਣ ਆਫ ਕੋਰਸ ਇਹ ਰਿਟਰਨ ਮਿਲੂਗਾ ਹੀ ਮਿਲੂਗਾ, ਇਹ ਪੱਕੀ ਗਾਰੰਟੀ ਨਾ ਤਾਂ real estate 'ਚ ਆ ਅਤੇ ਨਾ ਮਿਊਚੁਅਲ ਫੰਡ, ਸ਼ੇਅਰ ਮਾਰਕੀਟ ਕਿਤੇ ਵੀ ਨਹੀਂ ਹੈਗੀ। ਆਪਾਂ ਇਹਨਾਂ ਦੇ ਤਾਂ ਕਰਕੇ ਐਵਰੇਜ ਅਜੰਪਸ਼ਨਸ 'ਤੇ ਗੱਲ ਕਰ ਰਹੇ ਹਾਂ। ਤਾਂ ਹੁਣ ਦੇਖੋ, ਆਪਣੇ ਵੀਹ ਪੱਚੀ ਲੱਖ 'ਤੇ ਤਾਂ ਤੁਸੀਂ ਬਣਾਏ ਦਸ ਬਾਰਾਂ ਪਰਸੈਂਟ ਦੇ ਰਿਟਰਨ, ਅਤੇ ਬਾਕੀ ਜਿਹੜਾ ਦੂਜੇ ਦਾ ਪੈਸਾ ਵਾ, ਮਤਲਬ ਬੈਂਕ ਦਾ ਪੈਸਾ, ਉਹਦੇ 'ਤੇ ਵੀ ਤੁਹਾਨੂੰ ਤਿੰਨ ਪਰਸੈਂਟ ਦਾ ਰਿਟਰਨ ਮਿਲ ਗਿਆ। ਅਤੇ ਇੱਦਾਂ ਹੁਣ ਇਹਨੂੰ ਜੇ ਆਪਾਂ ਸ਼ੇਅਰ ਮਾਰਕੀਟ ਅਤੇ ਮਿਊਚੁਅਲ ਫੰਡ ਨਾਲ ਕੰਪੇਅਰ ਕਰੀਏ ਤਾਂ ਇਹ ਸਾਰਾ ਕੁਛ ਇਹਨਾਂ ਦੇ ਰਿਟਰਨ ਬਰਾਬਰ ਜਿਹੇ ਹੀ ਹੋ ਜਾਂਦੇ ਆ। ਪਰ ਹੁਣ ਇੱਕ ਹੋਰ ਐਡਵਾਂਟੇਜ ਆ real estate ਦੀ। ਰਿਟਰਨ ਵਾਈਜ਼ ਤਾਂ ਹੁਣੀ ਆਪਾਂ ਸਾਇੰਟੀਫਿਕਲੀ ਦੇਖਿਆ ਵੀ real estate, ਸਟਾਕ ਮਾਰਕੀਟ, ਇਹ ਸਾਰਾ ਕੁਛ ਬਰਾਬਰ ਹੀ ਹੈ, ਇੱਕੋ ਗੱਲ ਹੀ ਆ। ਹੁਣ ਆਉਂਦੀ ਆ ਸਾਈਕੋਲੋਜੀ ਦੀ ਗੱਲ। ਜੇ ਮੇਰੇ ਕੋਲ ਵੀਹ ਪੱਚੀ ਲੱਖ ਰੁਪਏ ਹੋਣ ਤਾਂ ਮੈਂ ਕਦੇ ਵੀ ਉਹ ਪੂਰੇ ਦੇ ਪੂਰੇ ਪੈਸੇ ਸਟਾਕ ਮਾਰਕੀਟ 'ਚ ਪਾ ਨਹੀਂ ਸਕੂੰਗਾ, ਕਿਉਂਕਿ ਵੋਲੈਟਿਲਿਟੀ ਕਰਕੇ ਆਪਾਂ ਨੂੰ ਓਨਾ ਕੰਫਰਟ ਨਹੀਂ ਆਉਂਦਾ। ਇਹਦਾ ਮਤਲਬ ਇਹ ਨਹੀਂ ਵੀ ਹੁਣ ਤੁਸੀਂ ਫਿਰ ਮਾਰਕੀਟ 'ਚ ਪੈਸਾ ਨਾ ਲਾਓ ਜਾਂ ਹੋਰ ਕਿਸੇ ਐਸੈਟ ਕਲਾਸ 'ਚ ਪੈਸਾ ਨਾ ਲਾਓ, ਸਿਰਫ real estate 'ਚ ਹੀ ਵੜ ਜਾਵੋ। ਤੁਹਾਨੂੰ ਆਪਣੀ ਰਿਸਕ ਪ੍ਰੋਫਾਈਲ ਦੇ ਹਿਸਾਬ ਨਾਲ ਸਾਰੇ ਐਸੈਟ ਕਲਾਸਾਂ 'ਚ ਐਲੋਕੇਸ਼ਨ ਕਰਨੀ ਚਾਹੀਦੀ ਹੈ। ਪਰ ਆਪਾਂ ਇੰਡੀਅਨ real estate 'ਚ ਥੋੜ੍ਹਾ ਜਿਹਾ ਕੌਨਫੀਡੈਂਟ ਮਹਿਸੂਸ ਕਰਦੇ ਹਾਂ ਵੀ ਇੱਥੇ ਆਪਣਾ ਪੈਸਾ ਜਿਹੜਾ ਉਹ ਸੇਫਲੀ ਗਰੋ ਹੁੰਦਾ ਰਹੂਗਾ। ਜਿਵੇਂ ਆਪਾਂ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਵੀ ਦੇਖਿਆ ਹੋਣਾ, ਉਹਨਾਂ ਕੋਲ ਜਦੋਂ ਵੀ ਪੈਸਾ ਕੋਈ ਵੀ ਵਾਧੂ ਆਉਂਦਾ ਸੀ, ਉਹ ਜਦੀ real estate 'ਚ ਲਾ ਦਿੰਦੇ ਸੀ, ਜ਼ਮੀਨ ਜਮੂਨ ਖਰੀਦ ਲੈਂਦੇ ਸੀ। ਤਾਂ ਕਰਕੇ ਫਿਰ ਆਪਾਂ ਨੂੰ real estate ਉੱਤੇ ਸਟਾਕ ਮਾਰਕੀਟ ਨਾਲ ਥੋੜ੍ਹਾ ਜਿਹਾ ਜ਼ਿਆਦਾ ਭਰੋਸਾ ਹੁੰਦਾ ਵਾ। ਹੁਣ ਥਿਓਰੇਟੀਕਲੀ ਤਾਂ ਮੰਨ ਲਓ ਸਟਾਕ ਮਾਰਕੀਟ ਤੁਹਾਨੂੰ ਚੌਦਾਂ ਪੰਦਰਾਂ ਪਰਸੈਂਟ ਦਾ ਰਿਟਰਨ ਦਿੰਦੀ ਆ, ਪਰ ਜੇ ਤੁਸੀਂ ਉਹਦੇ 'ਚ ਵੀਹ ਪੱਚੀ ਲੱਖ ਜਾਂ ਕੋਈ ਵੀ ਵੱਡੀ ਅਮਾਊਂਟ ਲਾ ਹੀ ਨਹੀਂ ਪਾਓਗੇ ਤਾਂ ਫਿਰ ਉਹ ਤੁਹਾਨੂੰ ਚੌਦਾਂ ਪਰਸੈਂਟ ਦਾ ਰਿਟਰਨ ਵੀ ਕਿੱਥੋਂ ਮਿਲੂ? ਨਾਲੇ ਰਿਟਰਨ ਚਾਹੇ ਦਸ ਪਰਸੈਂਟ ਹੋਵੇ, ਚਾਹੇ ਅੱਠ, ਚਾਹੇ ਚੌਦਾਂ, ਉਹ ਮੈਟਰ ਨਹੀਂ ਕਰਦਾ। ਮੈਂ ਪੈਸਾ ਆਪਣਾ ਕੌਨਫੀਡੈਂਟਲੀ ਇਨਵੈਸਟ ਕਰ ਸਕਾਂ ਅਤੇ ਮੈਨੂੰ ਇਨਫਲੇਸ਼ਨ ਯਾਨੀ ਕਿ ਛੇ ਸੱਤ ਪਰਸੈਂਟ ਤੋਂ ਜ਼ਿਆਦਾ ਰਿਟਰਨ ਮਿਲ ਸਕੇ, ਮੇਨ ਉਹ ਮੈਟਰ ਕਰਦਾ। ਤਾਂ ਕਰਕੇ ਫਿਰ stock market, mutual fund, gold ਜਾਂ real estate ਸਾਰੇ ਇਹ ਵਧੀਆ ਐਸੈਟ ਕਲਾਸ ਨੇ, ਮੈਂ ਕਿਸੇ ਨੂੰ ਵੀ ਮਾੜਾ ਨਹੀਂ ਕਹਿੰਦਾ, ਪਰ ਤੁਹਾਡੇ ਲਈ ਉਹ ਵਾਲੀ ਐਸੈਟ ਕਲਾਸ ਵਧੀਆ ਵਾ ਜਿਹਦੇ 'ਚ ਤੁਸੀਂ ਕੌਨਫੀਡੈਂਟਲੀ ਪੈਸਾ ਇਨਵੈਸਟ ਕਰ ਸਕੋ। ਹੁਣ ਆਉਂਦੇ ਹਾਂ ਕਨਕਲੂਜ਼ਨ 'ਤੇ। ਤੁਹਾਨੂੰ ਘਰ ਖਰੀਦ ਲੈਣਾ ਚਾਹੀਦਾ ਜਾਂ ਰੈਂਟ 'ਤੇ ਰਹਿਣਾ ਹੀ ਫਾਇਦੇਮੰਦ ਆ? ਇਹ ਤਾਂ ਜੇ ਤੁਸੀਂ ਹੁਣ ਤੱਕ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਆਪਣੀ ਫੈਮਿਲੀ ਦੀ ਖੁਸ਼ੀ, ਇਮੋਸ਼ਨ, ਮੈਂਟਲ ਪੀਸ ਅਤੇ ਬਾਕੀ ਜਿਹੜੇ ਆਪਾਂ ਪਿੱਛੇ ਵੀਡੀਓ 'ਚ ਕੈਲਕੂਲੇਸ਼ਨ ਕੀਤੇ, ਇਹਨਾਂ ਦੇ ਹਿਸਾਬ ਨਾਲ ਜੇ ਮੈਂ ਤੁਹਾਨੂੰ ਪੂਰੀ ਵੀਡੀਓ ਦੀ ਸਮਰੀ ਦੇਵਾਂ ਤਾਂ ਤੁਹਾਨੂੰ ਘਰ ਖਰੀਦ ਲੈਣਾ ਚਾਹੀਦਾ। ਤਾਂ ਜੇ ਤੁਸੀਂ ਕੰਫਰਟੇਬਲੀ ਘਰ ਖਰੀਦ ਸਕਦੇ ਹੋ, ਤੁਹਾਡੇ 'ਤੇ ਕੋਈ ਵੀ ਹੋਰ ਈ ਐਮ I ਦਾ ਬੋਝ ਨਹੀਂ ਹੈਗਾ, ਤੁਸੀਂ ਯੰਗ ਹੋ, ਹਜੇ ਵਧੀਆ ਪੈਸੇ ਕਮਾ ਰਹੇ ਹੋ, ਤੇ ਤੁਸੀਂ ਉਹ ਵਾਲਾ ਘਰ ਖਰੀਦਣ ਦੀ ਸੋਚ ਰਹੇ ਹੋ ਜਿਹਦੇ 'ਚ ਤੁਹਾਡੀ ਸੈਲਰੀ ਦਾ ਵੀਹ ਪੱਚੀ ਪਰਸੈਂਟ ਹਿੱਸਾ ਹੀ ਜਾਊਗਾ ਉਹਦੀ ਈ ਐਮ I 'ਤੇ, ਘਰ ਦੀ ਈ ਐਮ I 'ਤੇ, ਤਾਂ ਤੁਸੀਂ ਬਿਲਕੁਲ ਘਰ ਖਰੀਦ ਸਕਦੇ ਹੋ। ਇਹ ਕੋਈ ਵੀ ਮਾੜੀ ਚੋਇਸ ਨਹੀਂ ਹੈਗੀ, ਵਧੀਆ ਚੋਇਸ ਆ, ਤੁਹਾਨੂੰ ਵਧੀਆ ਹੀ ਰਿਟਰਨ ਮਿਲਣਗੇ। ਕਿਉਂਕਿ ਹੁਣ ਤੱਕ ਆਪਾਂ ਜਿਹੜੀਆਂ ਵੀ ਕੈਲਕੂਲੇਸ਼ਨਾਂ ਕੀਤੀਆਂ ਉਹ ਸਿਰਫ ਫਾਈਨੈਂਸ਼ੀਅਲ ਕੈਲਕੂਲੇਸ਼ਨਾਂ ਕੀਤੀਆਂ, ਪਰ ਇਹਦੇ 'ਚ ਇੱਕ ਇਮੋਸ਼ਨਲ ਐਂਗਲ ਵੀ ਆ real estate 'ਚ। ਫੈਮਿਲੀ ਦੀਆਂ ਜ਼ਰੂਰਤਾਂ, ਸੁਪਨੇ ਅਤੇ real estate ਨਾਲੇ ਇੱਕ ਇਹੋ ਜਿਹੀ ਚੀਜ਼ ਆ ਜਿਹਨੂੰ ਤੁਸੀਂ ਫੀਲ ਕਰ ਸਕਦੇ ਹੋ, ਰੋਜ਼ ਆਪਦੇ ਨਾਲ ਜਿਉਂਦੇ ਹੋ। ਅਤੇ ਪਰ ਸਟਾਕ ਆ ਜਿਹੜਾ ਉਹ ਡਿਜੀਟਲੀ ਤੁਹਾਡੇ ਡੀਮੈਟ ਅਕਾਊਂਟ 'ਚ ਪਏ ਹੁੰਦੇ ਆ, ਉਹਨਾਂ ਨੂੰ ਤੁਸੀਂ ਫੀਲ ਨਹੀਂ ਕਰ ਸਕਦੇ, ਇੰਜੋਏ ਨਹੀਂ ਕਰ ਸਕਦੇ। ਪਰ real estate ਨੂੰ ਤੁਸੀਂ ਫੀਲ ਕਰ ਪਾਉਂਦੇ ਹੋ ਅਤੇ ਰੋਜ਼ ਇੰਜੋਏ ਕਰਦੇ ਹੋ। ਤਾਂ ਕਰਕੇ ਫਿਰ ਜੇ ਤੁਸੀਂ ਆਪਣੇ ਰਹਿਣ ਲਈ ਇਹ ਵਾਲੀ ਇਨਵੈਸਟਮੈਂਟ ਕਰ ਰਹੇ ਹੋ ਤਾਂ ਇਹ ਬਿਲਕੁਲ ਵੀ ਗਲਤ ਨਹੀਂ ਹੈਗੀ। I hope ਕਿ ਹੁਣ ਤੁਸੀਂ ਆਹ ਜਾਅਲੀ ਇਨਫਲੂਐਂਸਰਾਂ ਦੀਆਂ ਰੀਲਾਂ ਜਾਂ ਸ਼ਾਰਟ ਦੇਖ ਕੇ ਮਿਸਗਾਈਡ ਨਹੀਂ ਹੋਵੋਗੇ ਅਤੇ ਆਪਣੇ ਲਈ ਸਹੀ ਡਿਸੀਜਨ ਲੈ ਸਕੋਗੇ। ਤਾਂ ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਕੋਈ ਦੋਸਤ, ਰਿਸ਼ਤੇਦਾਰ ਜਾਂ ਤੁਹਾਡਾ ਘਰ ਦਾ ਹੀ ਬੰਦਾ ਇਹੀਆਂ ਜਿਹੀਆਂ ਅੱਧੀ ਅਧੂਰੀ ਇਨਫੋਰਮੇਸ਼ਨ ਵਾਲੀਆਂ ਰੀਲਾਂ ਦੇਖ ਕੇ ਮਿਸਗਾਈਡ ਹੋ ਰਿਹਾ ਅਤੇ ਗਲਤ ਡਿਸੀਜਨ ਲੈ ਰਿਹਾ, ਤਾਂ ਤੁਸੀਂ ਉਹਦੇ ਨਾਲ ਆਹ ਵਾਲੀ ਵੀਡੀਓ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਨੂੰ ਰੈਂਟ ਵਰਸਸ ਬਾਏ ਦਾ ਪੂਰਾ ਕੰਪਲੀਟ ਪਰਸਪੈਕਟਿਵ ਮਿਲ ਸਕੇ। ਚਲੋ ਠੀਕ ਹੈ ਜੀ, ਫਿਰ ਬਾਏ ਬਾਏ।